ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਡਮ ਦਾ visa ਆਫਿਸ ਤੋਂ ਸਾਡੇ ਨਾਲ ਮੌਜੂਦ ਨੇ। Australia ਦਾ ਟੂਰਿਸਟ ਔਰ Visitor Visa, ਕੀ ਸਟੂਡੈਂਟਸ ਦੇ ਮਾਪੇ ਵੀ ਐਲੀਜੀਬਲ ਨੇ? ਕੀ ਕੋਈ ਵੀ ਐਲੀਜੀਬਲ ਹੈ? ਕੀ ਕੀ ਰਿਕੁਆਇਰਮੈਂਟਸ ਨੇ ਔਰ ਕੀ ਵੀਜ਼ੇ ਲੱਗ ਰਹੇ ਨੇ? ਇਹਦੇ ਉੱਪਰ ਪੂਰੀ ਕਲੈਰਿਟੀ ਦੇਣਗੇ ਸਨੇਹਾ ਮੈਡਮ। ਮੈਂ ਚਾਹੂੰਗਾ ਕਿ ਤੁਸੀਂ ਸਟਾਰਟ ਕਰੋ ਵੀਡੀਓ।
Australia ਦਾ ਟੂਰਿਸਟ ਔਰ Visitor Visa. ਸੋ ਪਹਿਲੇ ਤਾਂ ਟੂਰਿਸਟ ਔਰ Visitor Visa ਦੇ ਵਿੱਚ ਤੁਸੀਂ ਇੱਕ ਡਿਫਰੈਂਸ ਸਮਝੋ ਕੀ ਹੈਗਾ। ਕੋਈ ਡਿਫਰੈਂਸ ਨਹੀਂ ਆ, ਸੇਮ ਐਪਲੀਕੇਸ਼ਨ ਫਾਰਮ ਆ, ਸੇਮ ਐਕਟ ਹੈਗਾ ਵਾ ਔਰ visa grant ਕਰਨਾ ਦੇ ਪੈਰਾਮੀਟਰਸ ਵੀ ਸੇਮ ਹੁੰਦੇ ਆ। ਬਟ ਹਾਂ, ਜਦੋਂ ਸਾਡੇ ਕੋਲ ਸਪਾਂਸਰ ਹੁੰਦੀ ਹੈ, ਅਸੀਂ Visitor Visa ਕਹਿ ਦਿੰਦੇ ਆ, ਕਿਉਂਕਿ ਉਹ ਸਾਨੂੰ ਇੱਕ ਅਕਮੋਡੇਸ਼ਨ ਪ੍ਰੋਵਾਈਡ ਕਰਾ ਰਿਹਾ, ਅਸੀਂ ਉਹਦੇ ਘਰ ਵਿਜ਼ਿਟ ਕਰਨਾ, that's it. ਔਰ ਅਗਰ ਸਾਡੇ ਕੋਲ ਜਦੋਂ ਸਪਾਂਸਰ ਨਹੀਂ ਹੁੰਦੀ ਹੈ ਤਾਂ ਅਸੀਂ ਇੱਕ ਹੋਟਲ ਕਨਫਰਮੇਸ਼ਨ ਲਗਾ ਕੇ visa ਲੈਂਦੇ ਆ। Then ਵੀਜ਼ੇ ਤੋਂ ਬਾਅਦ ਤੁਸੀਂ ਕਿਹੜੇ ਵੀ ਹੋਟਲ ਜਾ ਸਕਦੇ ਹੋ, ਤੁਹਾਡੀ ਆਪਣੀ ਪਾਕਟ ਹੈਗੀ ਆ, ਔਰ ਕੁਝ ਦਿਨ ਤੁਸੀਂ ਹੋਟਲ 'ਚ ਰਹਿ ਕੇ ਫਿਰ ਆਪਣੇ ਰਿਲੇਟਿਵਸ ਦੇ ਘਰ ਵੀ ਜਾ ਸਕਦੇ ਹੋ। ਇੰਨਾ ਕੁ ਡਿਫਰੈਂਸ ਹੈਗਾ। ਬਟ ਵੀਜ਼ੇ ਦਾ ਜਿਹੜਾ ਬੇਸ ਹੁੰਦਾ, ਉਹ ਤੁਹਾਡੇ ਫਾਈਨੈਂਸ਼ੀਅਲ documents ਹੁੰਦੇ, ਕਿਉਂਕਿ ਦੋਨਾਂ ਦੇ ਕੇਸਿਸ ਦੇ ਵਿੱਚ ਉਹ ਚਾਹੁੰਦਾ ਹੈ ਕਿ ਤੁਸੀਂ ਸ਼ੋਅ ਕਰੋ ਕਿ you are well settled here, ਤੁਹਾਡੇ ਕੋਲ ਇੰਨਾ ਅਫੋਰਡ ਕਰ ਸਕਦੇ ਹੋ ਔਰ ਤੁਸੀਂ ਵਾਪਿਸ ਆਣਾ ਹੈ। ਬਟ ਹਾਂ, Australia ਦਾ ਅਗਰ ਤੁਹਾਡੇ ਸਿਬਲਿੰਗਸ ਉੱਥੇ ਹੈਗੇ ਆ ਜਾਂ ਫਿਰ ਤੁਹਾਡੇ ਕੋਈ ਵੀ ਫਰੈਂਡਸ ਹੈਗੇ ਆ, ਸਪਾਂਸਰ ਤੇ Australia ਦਾ success rate as compare to another countries ਜ਼ਿਆਦਾ ਹੈਗਾ ਵਾ। ਮੈਂ ਇਹ ਨਹੀਂ ਕਹਿੰਦੀ ਹੋਟਲ ਕਨਫਰਮੇਸ਼ਨ ਤੇ ਨਹੀਂ ਆਂਦਾ, ਕਿਉਂਕਿ ਪਰਪਸ ਆਫ ਵਿਜ਼ਿਟ ਜਿੱਥੇ ਆ ਜਾਂਦਾ ਹੈ, ਜਦੋਂ ਤੁਹਾਡੇ ਕੋਲ ਸਪਾਂਸਰ ਹੁੰਦੀ ਹੈ ਤਾਂ ਤੁਹਾਡਾ ਉਹ ਸਟਰੋਂਗ ਹੁੰਦਾ। ਨਹੀਂ ਤਾਂ ਹੁਣ ਕ੍ਰਿਸਮਸ, ਨਿਊ ਇਅਰ ਆ ਰਿਹਾ, ਸੋ ਜਿਹਨਾਂ ਕੋਲ ਸਪਾਂਸਰ ਨਹੀਂ ਹੈਗੀ, ਉਹ ਹੋਟਲ ਕਨਫਰਮੇਸ਼ਨ ਤੇ ਆਪਣਾ Australia ਦਾ visa ਲੈ ਸਕਦੇ ਹੋ। ਔਰ Australia ਦਾ ਸਭ ਤੋਂ ਮੇਨ ਬੈਨੀਫਿਟ ਕੀ ਹੈ ਕਿ ਅਗਰ ਤੁਸੀਂ India ਤੋਂ ਅਪਲਾਈ ਕਰਦੇ ਤਾਂ ਤੁਹਾਡੇ ਕੋਲ ਕੋਈ ਵੀ ਤੁਹਾਨੂੰ ਅਪਾਇੰਟਮੈਂਟ ਐਮਬੈਸੀ ਦੀ ਨਹੀਂ ਲੈਣੀ ਪੈਂਦੀ, ਆਨਲਾਈਨ ਹੀ ਐਪਲੀਕੇਸ਼ਨ ਲੱਗਦੀ ਆ, ਆਨਲਾਈਨ documents ਜਾਂਦੇ ਆ ਔਰ ਈ visa ਹੀ ਆਂਦਾ ਹੈ ਆਨਲਾਈਨ। ਬਟ ਹਾਂ, ਅਗਰ ਤੁਸੀਂ being a Indian New Zealand suppose ਰਹਿ ਰਹੇ ਹੋ, ਫਿਰ ਤੁਹਾਡੇ ਬਾਇਓਮੈਟ੍ਰਿਕਸ ਹੁੰਦੇ ਆ। ਸੋ ਇਹ ਪ੍ਰੋਸੈਸ ਤੁਸੀਂ ਆਲ ਓਵਰ ਵਰਲਡ ਕੋਈ ਵੀ ਕੰਟਰੀ ਚੋਂ, ਨਿਊਜ਼ੀਲੈਂਡ ਹੋ, ਯੂਕੇ ਹੋ, ਕਿਤੋਂ ਵੀ ਤੁਸੀਂ Australia ਦਾ Visitor Visa ਔਰ ਟੂਰਿਸਟ visa ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਕਾਲ ਕਰ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ ਜੀ। ਅੱਜ ਸਾਡੇ ਨਾਲ ਮੰਨੇ ਪਰਮੰਨੇ ਐਕਸਪਰਟ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਇਸ ਨੰਬਰ ਤੇ ਟੈਲੀਫੋਨ ਕਰੋ, ਸਾਰੀ ਜਾਣਕਾਰੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ ਤੇ ਨਿੱਜੀ ਤੌਰ ਤੇ ਜਾ ਕੇ ਮਿਲੋ, ਨੇੜੇ ਦੇ ਦਫ਼ਤਰ 'ਚ ਜਾ ਕੇ ਮਿਲੋ, ਤਸੱਲੀ ਹੋਣ ਤੋਂ ਬਾਅਦ ਆਪਣੀ ਫਾਈਲ ਲੌਜ ਕਰੋ। Thank you so much.